ਕੀ ਹਾਲ ਆ ਵੀ ਮਿੱਤਰੋ? ਮੈਂ ਬੜਲੇ ਤੋਂ ਅਵਤਾਰ ਸਿੰਘ, ਮੇਰੇ ਪਿੰਡ ਵਾਲੇ ਸਾਰੇ ਮੈਨੂੰ ਜਾਣਦੇ ਹੀ ਨੇ। ਅੱਜ ਮਿੱਤਰੋ ਇੱਕ ਬਹੁਤ ਹਾਸੇ ਹੋਣੀ ਆਪਣੇ ਨਾਲ ਘਟਨਾ ਵਾਪਰੀ ਹੈ ਯਾਰ। ਹਾਸਾ ਵੀ ਆਉਂਦਾ, ਗੁੱਸਾ ਵੀ ਆਉਂਦਾ। ਬਹੁਤ ਸ਼ਰਮ ਵਾਲੀ ਗੱਲ ਆ ਯਾਰ, ਪਤਾ ਨਹੀਂ ਕਿਹਨੇ ਕਹਿਣ ਕਰਿਆ। ਆਪਣੇ ਆਹ ਚਾਰ ਕਿੱਲੇ ਨੇ ਯਾਰ ਇੱਥੇ ਨਾ, ਮੈਂ ਤੁਹਾਨੂੰ ਦਿਖਾਉਣਾ, ਦਿਓ ਜੀ ਫੋਨ। ਆਹ ਚਾਰ ਕਿੱਲਿਆਂ ਦੇ ਵਿੱਚ ਭਰਾਵਾ ਕੋਈ ਰਾਤ ਬੰਦਾ ਨਾ ਗੁੱਲੀ ਡੰਡੇ ਦਾ ਛਿੱਟਾ ਦੇ ਕੇ ਗਿਆ। ਅਸੀਂ ਤਾਂ ਅੱਜ ਆਏ ਸੀਗੇ ਇਹਨੂੰ ਵਾਹੁਣ ਤਿਆਰ ਕਰਨ। ਅਸੀਂ ਦੇਖਿਆ ਵੀ ਇਹਦਾ ਛਿੱਟਾ ਕਿਹੜੀ ਚੀਜ਼ ਦਾ ਦਿੱਤਾ ਹੋਇਆ। ਆਹ ਲਓ ਤੁਸੀਂ ਵੀ ਦੇਖ ਲਓ, ਆਹ ਦਰਸ਼ਨ ਪਾ ਲਓ। ਆਹ ਦੇਖੋ ਜੀ, ਆਹ ਗੁੱਲੀ ਡੰਡਾ ਸਾਰਾ ਹੀ ਆਹ ਆਹ ਵਿੱਚ ਉਹਦੀ ਕਣੀ ਆ ਕਣਕ ਦੀ ਜਿਹੜੀ ਕਹਿੰਦੇ ਆਪਾਂ, ਆਹ ਸਾਰਾ ਗੁੱਲੀ ਡੰਡਾ ਹੈ।
ਗਾਜਰ ਬੂਟੀ, ਗਾਜਰ ਬੂਟੀ ਸਾਰਾ ਕੁਛ ਆ।
ਭੋਲੇ ਬਾਈ ਸਾਰੇ ਖੇਤ ਚ ਚਾਰੇ ਖੇਤਾਂ ਚ
ਹਾਂ, ਸਾਰੇ ਸਾਰੇ ਖੇਤ ਚ ਆ, ਹਾਂ।
ਇਹ ਬਾਈ ਪਤਾ ਨਹੀਂ ਯਾਰ ਕਿਹੜਾ ਬੰਦਾ ਯਾਰ। ਜੇ ਇੰਨਾ ਵੀਰੇ ਕੰਮ ਤੂੰ ਆਪਣੇ ਖੇਤ 'ਚ ਕਰ ਲਵੇਂ ਨਾ, ਤੇਰੇ ਕੋਈ ਘਾਟਾ ਨਾ ਰਹੇ ਭਰਾਵਾ, ਹਨਾ।
ਹਾਂ,
ਇੰਨਾ ਤੂੰ ਮਿਹਨਤ ਕਰਕੇ ਗਿਆ ਰਾਤ ਨੂੰ ਆ ਕੇ, ਤੂੰ ਆਪਣੇ ਖੇਤ 'ਚ ਇੰਨਾ ਕੰਮ ਕਰ ਲੈ, ਤੇਰੇ ਵਧੀਆ ਵੀਰੇ ਤੇਰਾ ਉਹ ਹੋਊਗਾ ਯਾਰ ਸਾਰਾ ਝਾੜ ਝੂੜ ਹੈ ਨਾ। ਲੈ ਸਾਰੇ ਦੇ ਲੱਗ ਐਂ ਪੂਰਾ ਰੀਝ ਨਾਲ ਛਿੱਟਾ ਦਿੱਤਾ ਹੋਇਆ ਪੂਰਾ ਐਨ। ਇਹ ਇਕੱਲਾ ਇੱਥੇ ਨਹੀਂ ਵੀਰੇ, ਚਾਰ ਕਿੱਲਿਆਂ 'ਚ ਛਿੱਟਾ ਹੈਗਾ ਪੂਰਾ ਇਹ।
ਚਾਰ ਕਿੱਲਿਆਂ ਦੀ ਲਾਈਨ ਚ ਆ ਸਿਰੇ ਤੱਕ।
ਹਾਂ, ਅਸੀਂ ਸਾਰਾ ਘੁੰਮ ਕੇ ਦੇਖ ਕੇ ਆਏ ਹਾਂ ਤਾਂ ਅਸੀਂ ਉਹ ਕਰਿਆ। ਅਤੇ ਭਰਾਵਾ ਬਾਕੀ ਜੇ ਤੈਨੂੰ ਬਈ ਕੋਈ ਰੜਕ ਫੜਕ ਹੈਗੀ ਆ, ਉਹ ਵੀ ਦੱਸ ਦੇ, ਕੋਈ ਚੱਕਰ ਨਹੀਂ, ਹਿੱਕ 'ਚ ਵੱਜ ਆ ਕੇ। ਇੱਕਣ ਤੀਵੀਆਂ ਵਾਂਗੂ ਨਾ ਭਰਾਵਾ ਰਾਤ ਰੂਤ ਨੂੰ ਆ ਕੇ ਛਿੱਟੇ ਛੁੱਟੇ ਦੇਣ ਵਾਲਾ ਕੰਮ ਨਾ ਰੱਖ ਤੂੰ। ਜੇ ਤੈਨੂੰ ਕੋਈ ਰੜਕਾ ਹਿੱਕ 'ਚ ਵੱਜ ਆ ਕੇ ਸਿੱਧਾ, ਤੈਨੂੰ ਖੁੱਲ੍ਹਾ ਚੈਲੰਜ ਆ, ਤੈਨੂੰ ਕੋਈ ਤੇਰੇ ਤੋਂ ਡਰ ਨਹੀਂ ਹੈਗਾ। ਤੇਰੇ 'ਚ ਦਮ ਹੋਊਗਾ ਤੂੰ ਮੇਰਾ ਜੋ ਵਿਗਾੜ ਰਹੇਗਾ, ਮੇਰੇ 'ਚ ਦਮ ਹੋਊਗਾ ਵੀਰੇ ਮੈਂ ਤੇਰਾ ਕੱਖ ਰਹਿਣ ਨਹੀਂ ਦਊਂਗਾ। ਪਰ ਬੰਦਿਆਂ ਵਾਲੀ ਗੱਲ ਕਰੋ, ਆਹ ਕਿਆ ਸਾਲਾ ਜਨਾਨੀਆਂ ਵਾਲੇ ਕੰਮ ਯਾਰ, ਹੈਂ ਚੰਗਾ ਲੱਗਦਾ ਹੈ ਦੱਸ? ਆਹ ਤਾਂ ਸਾਲੀ ਹਾਸੇ ਵਾਲੀ ਗੱਲ ਆ। ਸਾਲਾ ਸਿੱਟਾ ਬਈ ਦਿੱਤਾ ਬੜੀ ਰੀਝਣ ਵਾਲਾ ਬੰਦੇ ਨੇ, ਹਨਾ। ਹਾਂ ਦੇ ਦਿੱਤਾ ਸੀ, ਲੈ ਤਾਂ ਸਾਰਾ ਇੱਕ ਸਾਰ ਛਿੱਟਾ ਦਿੱਤਾ ਪਿਆ ਪਤੰਦਰਾ। ਬਾਈ ਮਿਲ ਆ ਜਾ ਮੈਨੂੰ ਤੂੰ ਬਾਈ ਬਣ ਕੇ, ਸਿੱਧਾ ਹਿੱਕ 'ਚ ਵੱਜਣਾ ਆ ਕੇ ਸਵਾਦ ਆ ਜਾਊਗਾ। ਜੇ ਮਾਂ ਨੇ ਨਾ ਤਾਂ ਜੇ ਤਾਂ ਮਾਂ ਨੇ ਤੈਨੂੰ ਜੰਮਿਆ ਤੈਨੂੰ, ਜੇ ਤੂੰ ਸੂਰਮਾ ਹੈਗਾ। ਆ ਜਨਾਨੀਆਂ ਵਾਲੇ ਨਾ ਆ ਭੈਣ ਚੋ ਕਾਇਰਾਂ ਵਾਲੀ ਗੱਲ ਨਾ ਕਰ, ਠੀਕ ਆ? ਬੰਦਿਆਂ ਵਾਲੀ ਗੱਲ ਕਰ, ਆ ਕੇ ਵੱਜ ਸਿੱਧਾ ਹਿੱਕ 'ਚ, ਸਵਾਦ ਆਵੇ ਤੈਨੂੰ ਵੀ ਆਵੇ ਮੈਨੂੰ ਵੀ ਆਵੇ। ਆਪਾਂ ਬਾਈ ਯਾਰੀ ਵੀ ਪੂਰੀ ਰੀਝ ਨਾਲ ਨਿਭਾਈ ਦੀ ਆ ਤੇ ਦੁਸ਼ਮਣੀ ਵੀ ਪੂਰੀ ਤੇਰੇ ਨਾਲ ਰੀਝ ਨਾਲ ਨਿਭਾਵਾਂਗੇ, ਪਰ ਬੰਦਿਆਂ ਵਾਂਗੂ ਵੀ ਮੂੰਹ 'ਤੇ ਕੁਛ ਹੋਰ ਪਿੱਠ ਪਿੱਛੇ ਕੁਛ ਆ ਕੁਛ ਨਾ ਕਰੋ। ਆਪਾਂ ਬਾਈ ਕਿਸੇ ਨੂੰ ਮਾੜਾ ਚੰਗਾ ਕਦੇ ਕਿਹਾ ਤਾਂ ਹੈ ਨਹੀਂ, ਵੈਸੇ ਪਿੰਡ ਦੇ ਵਿੱਚ ਮੈਨੂੰ ਲੱਗਦਾ ਤਾਂ ਹੈ ਨਹੀਂਗਾ। ਬਾਕੀ ਫਿਰ ਵੀ ਜੇ ਕੋਈ ਮੇਰਾ ਭਰਾ ਜ਼ਿਆਦਾ ਔਖਾ ਹੈਗਾ ਤਾਂ ਆ ਜਾਵੇ, ਕੋਈ ਚੱਕਰ ਨਹੀਂ।